ਸਿਕੰਦਰ ਜੀ, ਸਿਕੰਦਰ ਜੀ, ਥੋੜਾ ਪਿੱਛੇ ਆਓ।
ਥੋੜਾ ਪਿੱਛੇ ਆਓ ਸਿਕੰਦਰ ਭਾਜੀ।
ਸਰ, ਸਰ, ਸਾਹਮਣੇ ਸਰ।
ਕਰੀਏ ਜੀ?
ਹਾਂਜੀ ਸਰ।
ਓਕੇ।
ਹਾਂਜੀ ਸਰ।
ਹਾਂਜੀ ਸਰ, ਜਿਹੜਾ ਏਅਰਪੋਰਟ ਤੇ ਤੁਸੀਂ ਕੀ ਮਾਮਲਾ ਜੀ, ਜਿਹੜੇ ਦੋ ਬੰਦੇ ਤੁਸੀਂ ਗ੍ਰਿਫਤਾਰ ਕੀਤੇ?
ਇਹ ਸਾਡੇ ਕੋਲ ਇੱਕ ਏਅਰਪੋਰਟ ਤੇ, ਏਅਰਪੋਰਟ ਸਟੇਸ਼ਨ ਦੇ ਉੱਪਰ, ਪੁਲਿਸ ਸਟੇਸ਼ਨ ਦੇ ਉੱਪਰ ਕੰਪਲੇਂਟ ਆਈ ਸੀ ਇੱਕ ਕਿ ਇੱਕ ਮੁੰਡਾ ਜਸਪ੍ਰੀਤ ਦਾ ਜਿਹੜਾ ਫੋਰਨ ਨੂੰ ਜਾ ਰਿਹਾ ਸੀਗਾ, ਉਹਦੀ ਜਦੋਂ ਚੈੱਕ ਇਨ ਹੋ ਰਿਹਾ ਸੀ ਤੇ ਉਹਦੇ ਕੋਲ ਇੱਕ ਡੰਮੀ ਟਿਕਟ ਮਿਲੀ।
ਹਾਂਜੀ ਸਰ।
ਉਹਨੂੰ ਹੈਂਡਓਵਰ ਕਰ ਦਿੱਤਾ ਗਿਆ ਪੁਲਿਸ ਸਟੇਸ਼ਨ ਦੇ ਵਿੱਚ। ਤੇ ਜਦੋਂ ਇਨਵੈਸਟੀਗੇਸ਼ਨ ਕੀਤੀ, ਐਸਐਚਓ ਸਾਹਿਬ ਨੇ ਸਾਡੀ ਬੜੇ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਕੀਤੀ। ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸਾਨੂੰ ਦੋ ਬੰਦੇ ਆਇਡੈਂਟੀਫਾਈ ਹੋਏ ਜਿਹੜੇ ਏਜੰਟ, ਜਿਨ੍ਹਾਂ ਨੇ ਨਾਲ ਇਹਨਾਂ ਦੀ ਗੱਲਬਾਤ ਹੋਈ ਸੀ ਕਿ ਅਸੀਂ ਇੰਨੇ ਪੈਸੇ ਲੈ ਕੇ ਤੁਹਾਨੂੰ ਫੋਰਨ ਚੜ੍ਹਵਾ ਦਾਂਗੇ। ਉਸ ਤੋਂ ਬਾਅਦ ਉਹਨੂੰ ਫਾਲੋ ਅਪ ਕਰਦੇ ਹੋਏ ਸਾਡੇ ਐਸਐਚਓ ਏਅਰਪੋਰਟ ਨੇ ਬੜਾ ਵਧੀਆ ਕੰਮ ਕੀਤਾ। ਦੋ ਬੰਦੇ ਐਪਰੀਹੈਂਡ ਕੀਤੇ, ਜਿਹਦਾ ਨਾਮ ਇੱਕ ਧਰਮਿੰਦਰ ਹੈ ਤੇ ਇੱਕ ਦਾ ਨਾਮ ਰੌਸ਼ਨ ਆ। ਦੋਨੋਂ ਬਟਾਲਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ। ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ? ਇਹ ਪਹਿਲੋਂ ਵੀ ਏਜੰਟ ਰਹੇ ਨੇ। ਹੁਣ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ, ਕੋਈ ਕੁਝ ਨਹੀਂ ਹੈਗਾ। ਇਹਨਾਂ ਦੇ ਖਿਲਾਫ ਹੋਰ ਵੀ ਕੰਪਲੇਂਟਾਂ ਹੁਣ ਜੋ ਸਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਾ, ਇਹਨਾਂ ਨੇ ਕਾਫੀ ਬੰਦਿਆਂ ਦੇ ਨਾਲ ਠੱਗੀਆਂ ਮਾਰੀਆਂ। ਇਹ ਜਿਹੜੇ ਦੋਵੇਂ ਮੁੰਡੇ ਜਾ ਰਹੇ ਸੀਗੇ ਬਾਹਰ ਨੂੰ, ਉਹਨਾਂ ਦੇ ਕੋਲ ਇਹਨਾਂ ਨੇ 10,000 American dollar, 855 Australian dollar, 550 Canadian currency ਤੇ 200 ਯੂਰੋ ਤੇ 6200 ਇੰਡੀਅਨ ਕਰੰਸੀ ਸਾਰੀ ਦੀ ਸਾਰੀ ਰਿਕਵਰ ਹੋਈ ਹੈ ਇਹਨਾਂ ਦੇ ਕੋਲ। ਸਾਨੂੰ ਇਹਦੇ ਕੋਲ ਇੱਕ ਕਰੇਟਾ ਗੱਡੀ ਵੀ ਰਿਕਵਰ ਹੋਈ ਹੈ ਇਹਨਾਂ ਦੀ। ਤੇ ਇਹਨਾਂ ਦੇ ਅਸੀਂ ਤਫਤੀਸ਼ ਦੇ ਵਿੱਚ ਹੋਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਖਿਲਾਫ ਹੋਰ ਵੀ ਬਹੁਤ ਕੰਪਲੇਂਟਾਂ ਹੁਣ ਰਾਈਜ਼ ਅਪ ਹੋ ਰਹੀਆਂ। ਇਹਨਾਂ ਨੇ ਹੋਰ ਵੀ ਬਹੁਤ ਜਗ੍ਹਾ ਠੱਗੀਆਂ ਮਾਰੀਆਂ ਬਾਹਰ ਭੇਜਣ ਦੇ ਨਾਮ ਤੇ।
ਕੋਈ ਵੈਪਨ ਸਰ ਕੋਈ?
ਨਹੀਂ, ਵੈਪਨ ਕੋਈ ਫਿਲਹਾਲ ਹਲੇ ਤੱਕ ਵੈਪਨ ਨਹੀਂ ਕੋਈ ਮਿਲਿਆ। ਬਾਕੀ ਇਹਨਾਂ ਨੂੰ ਹੁਣ ਰਿਮਾਂਡ ਤੇ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਅਸੀਂ।
ਸਰ, ਯੂਰਪ
ਦੁਬਈ, ਯੂਰਪ ਹੋ ਗਿਆ, ਮੈਕਸੀਕੋ ਹੋ ਗਿਆ, ਮਤਲਬ ਵੱਖ-ਵੱਖ ਕੰਟਰੀਆਂ ਦੇ ਵਿੱਚ ਇਹਨਾਂ ਨੂੰ ਭੇਜਣ ਦੇ ਨਾਮ ਤੇ। ਜਿਹੜਾ ਹੁਣ ਮਦਈ ਹੈਗਾ ਉਹ ਹਰਿਆਣੇ ਨੂੰ ਬਿਲੋਂਗ ਕਰਦਾ। ਉਹਨਾਂ ਨੇ ਵੀਜ਼ਾ ਲਗਵਾਉਣ ਵਾਸਤੇ ਇਹਨਾਂ ਨਾਲ ਟਾਈ ਅਪ ਕੀਤਾ। ਇਹਨਾਂ ਨੇ ਇੱਕ ਡੰਮੀ ਟਿਕਟ, ਇੱਕ ਡੰਮੀ ਵੀਜ਼ਾ ਤਿਆਰ ਕਰਕੇ ਇਹਨਾਂ ਨੂੰ ਏਅਰਪੋਰਟ ਦੇ ਅੰਦਰ ਦਾਖਲ ਕਰਨ ਦੀ ਕੋਸ਼ਿਸ਼ ਕੀਤੀ ਤੇ ਬਟ ਇਹਨਾਂ ਨੂੰ ਜਦੋਂ ਏਅਰਪੋਰਟ ਦੇ ਐਂਟਰ ਕਰਨ ਦੇ ਸੀ ਤੇ ਇਹਨਾਂ ਨੇ ਮਦਈ ਨੂੰ ਕਿਹਾ ਕਿ ਅਸੀਂ ਵੀਵੀਆਈਪੀ ਰਸਤੇ ਦਾ ਨਹੀਂ ਆਉਂਦੇ, ਤੁਸੀਂ ਇੱਧਰ ਦੀ ਜਾਓ ਤੇ ਆਹ ਬੈਗ ਤੁਸੀਂ ਸਾਨੂੰ ਦੇ ਦਿਓ, ਅਸੀਂ ਦਿਖਾਉਣਾ ਉੱਥੇ। ਉਹ ਬੈਗ ਲੈ ਕੇ ਫਰਾਰ ਹੋ ਜਾਂਦੇ ਸੀਗੇ। ਇਹਨਾਂ ਨੇ ਕਾਫੀ ਇੱਦਾਂ ਵਾਰਦਾਤਾਂ ਕੀਤੀਆਂ ਤੇ ਐਸਐਚਓ ਸਾਹਿਬ ਨੇ ਬੜੀ ਅੱਛੀ ਤਰ੍ਹਾਂ 100% ਰਿਕਵਰੀ ਕਰਕੇ ਦਿੱਤੀ ਇਹਨਾਂ।
ਤੇ
ਨਹੀਂ, ਜਸਪ੍ਰੀਤ ਤਾਂ ਉਹ ਵਿਕਟਮ ਹੈ ਨਾ, ਜਸਪ੍ਰੀਤ ਤਾਂ ਵਿਕਟਮ ਹੋ ਗਿਆ ਨਾ। ਕਾਫੀ ਮੈਂਬਰਸ ਦੇ ਨਾਮ ਆਏ, ਉਹ ਮੈਂ ਡਿਸਕਲੋਜ਼ ਨਹੀਂ ਤੁਹਾਡੇ ਨਾਲ ਕਰ ਸਕਦਾ, ਬਟ ਫਿਰ ਵੀ ਜਦੋਂ ਵੀ ਉਹ ਐਪਰੀਹੈਂਡ ਕਰਦੇ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸਾਹਮਣੇ ਆ ਰਹੇ ਸਨ। ਹਾਂਜੀ, ਹੋਰ ਸਾਹਮਣੇ ਆ ਰਹੇ ਜੋ ਜੀ, ਜੀ।
ਫੇਕ ਟਿਕਟਾਂ ਦਿੰਦੇ ਸੀ ਜੀ?
ਫੇਕ ਟਿਕਟਾਂ ਹੁਣ ਇਹ ਪਤਾ ਨਹੀਂ ਹੈ ਕਿ ਕਿੱਥੋਂ ਪ੍ਰਿੰਟ ਕਰਦੇ ਸੀਗੇ ਤੇ ਜੋ ਵੀ ਇਨਵੈਸਟੀਗੇਸ਼ਨ ਜੋ ਇਹਨਾਂ ਦੇ ਸਾਹਮਣੇ ਆ ਰਿਹਾ, ਇਹਨਾਂ ਦਾ ਜੋ ਕੰਪਿਊਟਰ ਵਗੈਰਾ ਉਹ ਰਾਉਂਡ ਅਪ ਕਰਾਂਗੇ।
ਏਅਰਪੋਰਟ ਵਿਭਾਗ ਵੱਲੋਂ ਕੋਈ ਐਕਸ਼ਨ ਲਿਆ?
ਹਾਂਜੀ, ਏਅਰਪੋਰਟ ਵਿਭਾਗ ਵੱਲੋਂ ਵੀ ਕੰਪਲੇਂਟ ਸਾਨੂੰ ਦਿੱਤੀ ਗਈ ਸੀ ਇਸ ਸੰਬੰਧੀ। ਉਹਦੇ ਉੱਪਰ ਅਸੀਂ ਐਫਆਈਆਰ ਦਰਜ ਕਰ ਦਿੱਤੀ। ਐਫਆਈਆਰ ਨੰਬਰ 33 10/9/24 ਦੀ ਹੈਗੀ ਹੈ।